ਇਹ ਕੁੜੀ ਜੱਸੀ ਮੇਰੀ ਫਰੈਂਡ ਹੈ। ਇਹਨੂੰ painting ਦਾ ਕੰਮ ਬਹੁਤ ਵਧੀਆ ਆਉਂਦਾ ਸੀ। ਮੇਰਾ ਮਨ ਵੀ ਸੀ ਇਹ painting ਦਾ ਕੰਮ ਸ਼ੁਰੂ ਕਰੇ ਅਤੇ ਆਪਣੇ ਕਿੱਤੇ ਨੂੰ ਅੱਗੇ ਤੋਰੇ। ਇਹਦੇ ਮਨ ਦੇ ਵਿੱਚ ਵੀ ਇੱਕ ਦੱਬਿਆ ਭਾਵ ਸੀ ਕਿ ਮੈਂ painting ਦਾ ਕੰਮ ਸ਼ੁਰੂ ਕਰਾਂ। ਕਹਿੰਦੇ ਹੁੰਦੇ ਨੇ, ਜੇ ਰਚਨਾਤਮਕ ਗੱਲ ਆਪਣੇ ਅੰਦਰ ਦੱਬੀ ਜਾਵੇ ਤਾਂ ਸਾਡਾ ਬਹੁਤ ਸਾਰਾ ਅੰਦਰ ਦਾ ਨੁਕਸਾਨ ਹੋ ਜਾਂਦਾ, ਪਰ ਜੇ ਉਹੀ ਉੱਭਰ ਕੇ ਬਾਹਰ ਨਿਕਲ ਆਵੇ ਤਾਂ ਉਹ ਬਹੁਤ ਸਾਰਾ ਫਾਇਦਾ ਵੀ ਦੇ ਜਾਂਦਾ। ਤਾਂ ਕਲਾ ਹਰ ਇੱਕ 'ਚ ਨਹੀਂ ਹੁੰਦੀ, ਕਲਾ ਕਿਸੇ ਕਿਸੇ 'ਚ ਹੀ ਹੁੰਦੀ ਹੈ। ਤਾਂ ਇਸ ਕੁੜੀ 'ਚ ਵੀ ਕਲਾ ਸੀ, ਤਾਂ ਮੈਨੂੰ ਵੀ ਇਹ ਲੱਗਦਾ ਸੀ ਕਿ ਇਹ ਕੁੜੀ painting ਦਾ ਕੰਮ ਸ਼ੁਰੂ ਕਰੇ, ਸ਼ੁਰੂ ਕਰਕੇ ਆਪਣੇ ਕੰਮ ਨੂੰ ਅੱਗੇ ਵਧਾਵੇ। ਇਹਨੇ ਸ਼ੁਰੂ ਕੀਤਾ ਅਤੇ ਬਹੁਤ ਸੋਹਣੀ painting ਹੈ, ਇੱਕ ਜਾਨ ਹੈ painting ਦੇ ਵਿੱਚ, ਇੱਦਾਂ ਨਹੀਂ ਕਿ ਫਾਲਤੂ ਜਿਹੀ ਗੱਲ ਹੈ। ਬਹੁਤ ਸੋਹਣੀ painting ਕਰਦੀ ਹੈ ਕੁੜੀ। ਜੇ ਤੁਸੀਂ ਵੀ ਸੂਟ ਪੇਂਟ ਕਰਵਾਉਣਾ ਚਾਹੁੰਦੇ ਹੋਗੇ, ਬਹੁਤ ਸੋਹਣੇ ਤਰੀਕੇ ਦੇ ਪੇਂਟ, ਤਾਂ ਇਸ ਕੁੜੀ ਤੋਂ ਕਰਵਾ ਸਕਦੇ ਹੋ। ਇਸ ਕੰਟੈਕਟ ਨੰਬਰ 'ਤੇ ਇਸ ਨਾਲ ਕੰਟੈਕਟ ਕਰ ਸਕਦੇ ਹੋਗੇ। ਸੋ ਇਹਦੀ ਹੈਲਪ ਕਰੋ ਤਾਂ ਜੋ ਕਿ ਇਸ ਦਾ ਜਿਹੜਾ ਇੱਕ ਸ਼ੌਂਕ ਹੈ ਉਹ ਅੱਗੇ ਵੱਧ ਸਕੇ। ਧੰਨਵਾਦ ਜੀ।